ਓ ਵਾਹਿਗੁਰੂ ਸੱਚੇ ਪਾਤਸ਼ਾਹ, ਏ ਮੇਰੇ ਮਾਲਕਾ।
ਇੱਕ ਆਪਣਾ ਉਹ ਵੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਨਵੇਂ ਬਲੌਗ 'ਚ। ਤੇ ਘਰ ਦੇ ਕੰਮ ਕਾਰ ਨਿਬੇੜ ਕੇ ਥੋੜੇ ਬਹੁਤੇ ਆਪਾਂ ਲੱਗੇ ਹੋਏ ਹਾਂ ਜੀ ਤੂੜੀ ਢੋਣ। ਤੇ ਮਨਦੀਪ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ੇ ਸਾਰਿਆਂ ਤੇ। ਤੇ ਆਪਾਂ ਰੋਜ਼ ਰੋਜ਼ ਵਾਲੇ ਜਿਹੜੇ ਰੋਜ਼ਮਰਾ ਦੇ ਕੰਮ ਆ ਆਪਣੇ, ਉਹ ਨਿਬੇੜ ਕੇ ਤੂੜੀ ਲੱਗੇ ਵੇ ਤੇ ਢੋਣ। ਤੇ ਪਹਿਲਾਂ ਆਪਣਾ ਕਣਕ ਵਾਲਾ ਖੇਤ ਜਿਹੜਾ ਖਾਲੀ ਹੋਇਆ ਉਹਨੂੰ ਪਾਣੀ ਲਾਇਆ ਤੇ ਲਖਵਿੰਦਰ ਨੇ ਮੱਝਾਂ ਨਲਾਈਆਂ, ਕੱਖ ਕੰਡਾ ਕਰਕੇ ਸਾਰਾ ਘਰ ਦੇ ਨਿਬੇੜ ਕੇ ਛੋਟੇ ਮੋਟੇ ਤੂੜੀ ਢੋ ਰਹੇ ਤੇ। ਤੇ ਲਖਵਿੰਦਰ ਚੁਕਾ ਰਹੇ ਆ ਮੈਨੂੰ ਟਰਾਲੀ ਦੇ ਵਿੱਚੋਂ ਤੂੜੀ ਵਾਲੇ ਕਮਰੇ 'ਚ ਸਿੱਟ ਰਹੇ ਆ।
ਟਰਾਲੀ ਵਿੱਚ ਤੇ ਮੈਂ ਲੱਗੀ ਹੋਈ ਹਾਂ।
ਬਸ ਥੋੜੀਆਂ ਰਹਿ ਗਈਆਂ, 10 ਕੁ ਪੰਡਾਂ ਰਹਿ ਗਈਆਂ, ਬਾਕੀ ਤਾਂ ਟਰਾਲੀ ਖਾਲੀ ਕਰਤੀ ਅਸੀਂ। 15-20 ਗੇੜੇ ਤਾਂ ਮੇਰੇ ਲੱਗ ਲਏ।
ਬਾਕੀ ਹਲੇ ਖੇਤ 'ਚ ਬਣਾਉਣ ਤੋਂ ਪਈ ਹੈ ਤੂੜੀ ਤੇ ਹਲੇ ਮਸ਼ੀਨ ਵਾਲਾ ਭਾਈ ਨਹੀਂ ਕੋਈ ਮਿਲਿਆ। ਤੇ ਬਾਕੀ ਥੋੜੀ ਬਹੁਤੀ ਅਸੀਂ ਪਹਿਲਾਂ ਹੀ ਲੈ ਕੇ ਰੱਖ ਲੈਣੀ ਤੂੜੀ, ਫਿਰ ਬਾਅਦ ਦੇ ਵਿੱਚ ਔਖਾ ਹੁੰਦਾ। ਤੇ ਉਹਦੇ ਵਾਸਤੇ ਹਲੇ ਲੇਬਰ ਨਹੀਂ ਮਿਲ ਰਹੀ। ਚਲੋ ਹਲੇ ਬਿਜ਼ੀ ਆ ਨਾ, ਲੋਕਾਂ ਦੀਆਂ ਕਣਕਾਂ ਕੱਢ ਹੋ ਰਹੀਆਂ, ਹਲੇ ਕੰਮ ਚੱਲ ਰਿਹਾ ਨਾ।
2-4 ਦਿਨ ਤੱਕ ਹੋ ਜਾਣਾ ਵਿਹਲਾ ਲੇਬਰਾਂ ਨੇ, 2-4 ਦਿਨ ਦਾ ਕੰਮ ਹੈ ਬਸ।
ਤੇ ਬਾਕੀ ਚਲੋ ਜੀ ਫਿਰ ਕਰ ਲਈਏ ਕੰਮ।
ਚਲੋ ਜੀ। ਓ ਵਾਹਿਗੁਰੂ ਸੱਚੇ ਪਾਤਸ਼ਾਹ, ਏ ਮੇਰੇ ਮਾਲਕਾ।
ਇੱਕ ਆਪਣਾ ਉਹ ਵੀ ਪੰਡ ਖੁੱਲ ਗਈ ਹੈ।
ਕੋਈ ਨਾ, ਕੋਈ ਨਾ।
ਉਹ ਕਰਨੀ ਪੈਣੀ ਆ ਉਹ।
ਉਹ ਬਾਅਦ ਚ ਬੰਨ੍ਹ ਲੈਂਦੇ ਆ, ਜਿਹੜੀਆਂ ਹੋਰ ਆ, ਉਹ ਆ ਜਾਣ ਮੈਨੂੰ।
ਬਸ ਪੰਜ ਛੇ ਰਹਿ ਗਈਆਂ ਹੁਣ ਤਾਂ।
ਆਹੋ, ਉਹ ਨਿਬੜ ਗਿਆ ਹੁਣ ਤਾਂ।
ਸਾਡੇ ਇੱਕ ਮੰਮੀ ਆ ਗਏ ਜੀ ਬਾਹਰ ਤੋਂ, ਤੇ ਹੁਣ ਸਾਨੂੰ ਥੋੜਾ ਜਿਹਾ ਕੰਮ ਕਰਨ ਵੀ ਸੌਖਾ ਲੱਗਦਾ। ਮੰਮੀ ਹੈਲਪ ਕਰਾ ਦਿੰਦੇ ਸਾਡੀ, ਰੋਟੀ ਪਾਣੀ ਮੰਮੀ ਬਣਾ ਦਿੰਦੇ ਆ। ਤੇ ਬਾਕੀ ਚਲੋ ਹੋ ਹੀ ਜਾਂਦਾ, ਨਿਬੜ ਹੀ ਜਾਂਦਾ ਟਾਈਮ ਨਾਲ ਕੰਮ ਕਾਰ। ਬਾਕੀ ਜੀ ਹੋਰ ਵੀ ਕੰਮ ਕਾਰ ਕਰਨੇ ਆ, ਬਣੇ ਰਹੋ ਤੁਸੀਂ ਬਲੌਗ ਦੇ ਨਾਲ। ਤੇ ਅਸੀਂ ਕਰ ਲਈਏ ਘਰ ਦਾ ਕੰਮ ਕਾਰ ਥੋੜਾ ਜਿਹਾ ਨਿਬੇੜ ਲਈਏ ਤੇ ਫਿਰ ਜਾ ਕੇ ਆਣਾ ਰੋਪੜ। ਮਿਲਦੇ ਆ ਜੀ ਤੁਹਾਨੂੰ ਰੋਪੜ ਜਾ ਕੇ।
ਲੋ ਜੀ, ਆਪਾਂ ਆਏ ਵੇ ਆ ਰੋਪੜ ਬਾਜ਼ਾਰ ਦੇ ਵਿੱਚ। ਲਖਵਿੰਦਰ ਤੇ ਮੈਂ, ਉਹ ਲਖਵਿੰਦਰ ਪਿੱਛੇ ਆ ਆਪਣਾ ਦੁਪੱਟਿਆਂ ਵਾਲੀ ਦੁਕਾਨ ਦੇ ਉੱਤੇ ਮੈਚਿੰਗ ਮੂਚਿੰਗ ਕਰ ਰਹੇ ਆ। ਤੇ ਆਪਾਂ ਹੈਗੇ ਰੋਪੜ ਬਾਜ਼ਾਰ ਦੇ ਵਿੱਚ, ਮੇਨ ਬਾਜ਼ਾਰ ਹੈ ਜੋ ਰੋਪੜ ਦਾ। ਲਓ ਜੀ, ਦੇਖੋ ਝਲਕੀ ਬਾਜ਼ਾਰ ਦੀ। ਇਸ ਟਾਈਮ ਦੁਪਹਿਰ ਦੇ 12 ਜਾਂ 12:30 ਇੰਨਾ ਕੁ ਟਾਈਮ ਹੈ। ਹੁਣੇ ਆਪਾਂ ਜਾ ਕੇ ਆਏ ਬੈਂਕ ਦੇ ਵਿੱਚ, ਮੇਰੇ ਅਕਾਊਂਟ 'ਚੋਂ ਪੈਸੇ ਕੱਟ ਹੋਈ ਜਾਂਦੇ ਆ ਐਵਰੀ ਮੰਥ, ਜਿਹੜੀ ਮੇਰੀ ਪੈਨਸ਼ਨ ਆਉਂਦੀ ਹੈ। 12:30 ਹੋ ਗਈ ਜੀ ਆਪਣਾ, ਤੇ ਤਰੀਕ ਹੈਗੀ ਅੱਜ 28।
ਸੋਮਵਾਰ 28 ਅਪ੍ਰੈਲ। ਆਪਾਂ ਹੈਗੇ ਬਾਜ਼ਾਰ ਦੇ ਵਿੱਚ ਤੇ ਬੈਂਕ ਤੋਂ ਆ ਗਏ ਹੁਣ ਆਪਾਂ। ਮੰਮੀ ਦਾ ਤੇ ਲਖਵਿੰਦਰ ਦਾ ਸ਼ਾਪਿੰਗ ਦਾ ਉਹ ਹੈ, ਕੱਪੜਿਆਂ ਦੀ ਸ਼ਾਪਿੰਗ ਵਗੈਰਾ ਚੱਲ ਰਹੀ ਹੈ। ਫਿਰ ਰਿਸ਼ਤੇਦਾਰੀਆਂ 'ਚ ਘੁੰਮਣਾ ਹੈ। ਮੰਮੀ ਆਏ ਆ ਬਾਹਰ ਤੋਂ, ਉਹਦੇ ਕਰਕੇ। ਬਾਕੀ ਘਰ ਦੇ ਕੰਮ ਤੇ ਚੱਲ ਹੀ ਰਹੇ ਆ। ਅੱਜ ਪਾਣੀ ਲਾਤਾ ਖੇਤਾਂ 'ਚ, ਕਣਕ ਵੱਢੀ ਜਿੱਥੇ, ਕੱਲ੍ਹ ਨੂੰ ਬੀਜ ਦੇਣਾ ਉਹ ਚਰੀ, ਬਾਜਰਾ, ਮੱਕੀ, ਚਾਰਾ ਹੋ ਜੂਗਾ ਡੰਗਰਾਂ ਵਾਸਤੇ। ਤੇ ਇੱਕ ਪਿੰਡ ਰਹਿੰਦੀ ਹੈ ਤੂੜੀ ਬਣਾਉਣ ਤੇ, ਉਹ ਵੀ ਬਣਵਾ ਕੇ ਅੰਦਰ ਸਟਾਉਣੀ ਆ। ਉੱਧਰ ਦੇਖਦੇ ਆ ਵੀ ਧਾਨ ਲਾਉਂਦੇ ਆ ਜਾਂ ਫਿਰ ਕੋਈ ਹੋਰ ਚਾਰਾ ਵਗੈਰਾ ਬੀਜਦੇ ਆ। ਤੇ ਮਿਲਦੇ ਆ ਜੀ ਆਪਾਂ ਦਿਨ ਦੇ ਵਿੱਚ ਹੋਰ ਵਲੌਗ ਦੇ ਵਿੱਚ, ਹੋਰ ਵੀਡੀਓ ਦੇ ਵਿੱਚ। ਬਣੇ ਰਹੋ ਜੀ ਸਾਡੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆ ਗਏ ਸੰਧੂ ਸਾਹਿਬ। ਲਖਵਿੰਦਰ।
ਹਾਂਜੀ, ਆਪਾਂ ਆਏ ਹੋਏ ਜੀ ਬਾਜ਼ਾਰ ਤੇ ਥੋੜ੍ਹਾ ਬਹੁਤਾ ਸਮਾਨ ਆਪਾਂ ਨੇ ਲੈ ਲਿਆ, ਚੁੰਨੀਆਂ ਵਗੈਰਾ ਡਾਈ ਕਰਨੀਆਂ ਦੇ ਤੀਆਂ ਤੇ ਬਾਕੀ ਹੋਰ ਆਪਾਂ ਨੇ ਲੈਣਾ ਹੈ ਸਮਾਨ। ਚਲੋ ਜੀ, ਚੱਲਦੇ ਹਾਂ, ਫਿਰ ਮਿਲਦੇ ਹਾਂ ਜੀ ਤੁਹਾਨੂੰ। ਹਾਂਜੀ, ਆਪਾਂ ਨਿਬੇੜ ਲਏ ਆ ਜੀ ਘਰ ਦੇ ਕੰਮ ਕਾਰ, ਮੱਝਾਂ ਵਗੈਰਾ ਲਈਆਂ ਜੀ ਚੋ ਤੇ ਆਪਣੇ ਕੋਲ ਆਈ ਹੋਈ ਹੈ ਅੰਜਲੀ। ਅੰਜਲੀ ਨੇ ਚਲੇ ਜਾਣਾ ਪਿੰਡ ਨੂੰ। ਕਦ ਜਾਣਾ ਅੰਜਲੀ ਪਿੰਡ ਨੂੰ?
परसों।
ਪਰਸੋਂ। ਫਿਰ ਕਦ ਆਊਂਗੀ?
अभी नहीं आने का, मेरा घर वाला रहेगा।
ਉਹ ਇੱਥੇ ਹੀ ਰਹੇਗਾ। ਤੂੰ ਕਦ ਆਊਂਗੀ ਹੁਣ? ਰੁਕ ਕੇ ਆਊਂਗੀ?
मैं तो वहीं रहूंगी अब।
ਤੈਨੂੰ ਸਾਡੀ ਯਾਦ ਨਹੀਂ ਆਊਗੀ? ਯਾਦ ਆਊਗੀ ਨਹੀਂ?
आएगा तो क्या करना, पर रहना तो वहीं पर।
ਹਾਂ।
मजबूरी में जा रहे हैं।
ਅੱਛਾ, ਫਿਰ ਫੋਨ ਫੂਨ ਤਾਂ ਕਰਿਆ ਕਰੂੰਗੀ ਜਾ ਕੇ?
हाँ, कर लूंगी। वीडियो देखे करूंगी आपका।
ਵੀਡੀਓ ਦੇਖਿਆ ਕਰੂੰਗੀ, ਠੀਕ ਹੈ। ਫੋਨ ਵੀ ਕਰ ਲਿਆ ਕਰ। अच्छा, परसों ट्रेन को जाओगी, है ना? रोपड़ से कितने दिन लग जाओगे?
नहीं, 2-3 घंटे यहाँ लगेगा अम्बाला जाने में।
अच्छा, फिर अम्बाले ਤੋਂ?
बस वहाँ से तो 10 मिनट का रास्ता अपना घर जाना।
ਅੰਬਾਲੇ ਤੋਂ?
हाँ, उसका बाद 10 दिन बाद बिहार जाएंगे।
अच्छा, 10 दिन बाद बिहार, ठीक है।
मम्मा, आज रिपू चाचू पास गए हो।
क्या चीज़ है? क्या?
रिपू चाचू पास।
ਰੀਪੂ ਚਾਚੂ ਕੋਲ? ਕੋਈ ਨਾ, ਜਾਣ ਦੇ। ਤੇ ਚਲੋ ਜੀ, ਅੰਜਲੀ ਨੇ ਵੀ ਹੁਣ ਚਲੇ ਜਾਣਾ ਜੀ ਪਿੰਡ ਨੂੰ ਆਪਣੇ ਨੂੰ। ਚਲੋ ਕੋਈ ਗੱਲ ਨਹੀਂ, ਪਰਦੇਸੀ ਆ ਵੀ, ਜਾਣਾ ਹੀ ਹੈ ਇਹਨਾਂ ਨੇ ਵੀ।
ਤੇ ਬਾਕੀ ਬਣੇ ਰਹੋ ਤੁਸੀਂ ਹੁਣ ਬਲੌਗ ਦੇ ਨਾਲ। ਤੇ ਤੁਸੀਂ ਸਾਡੇ ਵੀਡੀਓ ਨੂੰ ਦਿੰਦੇ ਹੋ ਬਹੁਤ ਜ਼ਿਆਦਾ ਪਿਆਰ ਤੇ ਲਾਈਕ ਕਰਦੇ ਹੋ ਵੀਡੀਓ ਬਹੁਤ ਜ਼ਿਆਦਾ। ਹੁਣ ਇੱਕ ਦੋ ਦਿਨ ਵੀਡੀਓ ਮਿਸ ਵੱਜ ਗਈ, ਪਈ ਨਹੀਂ ਹੈਗੀ ਸਭ ਤੋਂ ਬਸ ਕੰਮ ਕਾਰਾ ਕਰਕੇ, ਇੱਕ ਆਪਣਾ ਫੋਨ ਦਾ ਥੋੜਾ ਜਿਹਾ ਖਰਾਬ ਹੋਣ ਕਰਕੇ ਚਾਰਜਰ, ਫੋਨ ਦੀ ਬੈਟਰੀ ਲੋ ਸੀ, ਰੋਪੜ ਜਾਇਆ ਨਹੀਂ ਗਿਆ, ਕੰਮ ਕਾਰ ਕਾਫੀ ਸੀ ਘਰੇ। ਤੇ ਚਲੋ ਕੋਈ ਗੱਲ ਨਹੀਂ, ਬਾਕੀ ਆਪਾਂ ਮਿਲਦੇ ਹਾਂ ਹੁਣ ਕਿਸੇ ਹੋਰ ਨਵੇਂ ਬਲੌਗ 'ਚ। ਤੇ ਦਿੰਦੇ ਰਹੇ ਸਾਡੇ ਵੀਡੀਓ ਨੂੰ ਪਿਆਰ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।